ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਹੈਗਾ ਨਵਾਂ ਸਾਲ। ਵੈਸੇ ਤਾਂ ਨਵਾਂ ਸਾਲ ਆਪਾਂ 1 ਜਨਵਰੀ ਨੂੰ ਮਨਾਉਂਦੇ ਆ, ਪਰ ਜਿਹੜਾ ਦੇਸੀ ਮਹੀਨਿਆਂ ਦੇ ਮੁਤਾਬਕ ਬਣਦਾ ਨਵਾਂ ਸਾਲ ਅੱਜ ਬਣਦਾ ਜੀ। ਤੇ ਅੱਜ ਹੈਗੀ ਆ ਜੀ ਸੰਗਰਾਂਦ, ਸੰਗਰਾਂਦ ਦਾ ਦਿਹਾੜਾ ਜੀ, ਤੇ ਨਾਲ ਹੈਗੀ ਆ ਜੀ ਹੋਲੀ। ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਹੋਲੀ। ਬਹੁਤ ਬਹੁਤ ਖੁਸ਼ੀਆਂ ਖੇੜੇ ਲੈ ਕੇ ਆਵੇ ਤੁਹਾਡੇ ਵਾਸਤੇ ਇਹ ਤਿਉਹਾਰ। ਦਿਲਸ਼ਾਨ ਨੇ ਚੱਕ ਲਈ ਸਵੇਰੇ ਸਵੇਰੇ ਸਾਈਕਲ ਹੀ, ਸੀਟ ਪੱਟਤੀ ਮਾਂ ਦੇ ਪੁੱਤ ਨੇ। ਬੱਚੇ ਚੱਲੇ ਸਕੂਲ। ਕੈਸੇ ਹੋ? ਸਕੂਲ ਜਾ ਰਹੇ ਹੋ? ਕਾਹਦਾ ਪੇਪਰ ਅੱਜ ਓਏ?
ਇੰਗਲਿਸ਼ ਦਾ।
ਆਉਂਦਾ ਹੈ?
ਇੰਗਲਿਸ਼ ਦਾ।
ਆਉਂਦਾ ਹੈ?
ਹੂੰ।
ਸਾਰਾ?
ਹਾਂ।
ਪੱਕੀ ਗੱਲ ਆ? ਫਸਟ ਆਏਗਾ?
ਹਾਂ।
ਠੀਕ ਆ, ਜੇ ਫਸਟ ਆਏ ਤੈਨੂੰ ਗੱਡੀ ਦਵਾਵਾਂਗੇ। ਠੀਕ ਆ?
ਗੱਡੀ ਫਿਰ ਓਏ।
ਛੋਟੀ
ਛੋਟੀ ਗੱਡੀ ਜੀ ਚ ਬਹਿ ਕੇ ਚਲਾਉਂਦੇ ਨੇ। ਠੀਕ ਹੈ?
ਠੀਕ ਹੈ।
ਪੱਕਾ ਆਏਗਾ ਫਸਟ? ਠੀਕ ਆ। ਚੀਰ ਕਿਹਨੇ ਕੱਢਿਆ ਓਏ?
ਹੈਂ?
ਚੀਰ ਕਿਹਨੇ ਕੱਢਿਆ ਤੇਰੇ ਵਾਲਾਂ 'ਚ? ਆ ਚੀਰ ਕਿਹਨੇ ਕੱਢਿਆ? ਵਾਲ ਕਿਹਨੇ ਵਾਹੇ ਨੇ ਤੇਰੇ? ਮੰਮੀ ਨੇ ਤੇਰੀ ਨੇ? ਹੈਂ? ਹੋਰ ਕਿਹਨੇ? ਹੋਰ ਕਿਹਨੇ ਵਾਹੇ ਨੇ? ਦੱਸ ਦੇ ਯਾਰ। ਦੱਸੀ ਕਿਹਨੇ ਵਾਹਿਆ? ਸਿਰ ਕਿਹਨੇ ਵਾਹਿਆ ਤੇਰਾ ਓਏ?
ਟੇਡੇ। ਮੰਮੀ ਨੇ।
ਮੰਮੀ ਨੇ ਵਾਹੇ ਨੇ। ਠੀਕ ਆ। ਆ ਦੇਖੋ ਜੀ ਦਿਲਸ਼ਾਨ। ਆਉਂਦਾ ਪੇਪਰ ਤੈਨੂੰ ਓਏ?
ਸਾਡੇ ਰਿਵੀਜ਼ਨ ਆ।
ਕਾਹਦਾ ਪੇਪਰ ਆ ਪਰ ਕੱਲ ਨੂੰ? ਹੈਲੋ।
ਹੈਲੋ।
ਕੈਸੇ ਹੋ? ਇਹ ਹੈਗੀ ਆ ਭਾਈ ਭਤੀਜੀ ਸਾਡੀ ਪਿਆਰੀ ਜੀ।
ਆ ਦੇਖੋ ਮੇਰਾ ਭਾਈ।
ਦੇਖਦੇ ਆ ਲੈ ਤੇਰੇ ਕੰਨੀ ਉਹ ਸਿੰਦਰੂ ਕਹਿੰਦਾ ਮੇਰੀ ਫੋਟੋ ਖਿੱਚੋ। ਉਹ ਤੂੰ ਨਹੀਂ ਗਿਆ ਸਕੂਲ ਓਏ?
ਛੁੱਟੀਆਂ ਹੋ ਗਈਆਂ।
ਛੁੱਟੀਆਂ ਹੋ ਗਈਆਂ?
ਹਾਂ।
ਠੀਕ ਆ, ਨਾਨਕੀ ਵਗ ਜਾ ਫਿਰ। ਤੇਰੀਆਂ ਵੀ ਹੋ ਗਈਆਂ ਛੁੱਟੀਆਂ ਓਏ? ਠੀਕ ਆ। ਅੱਜ ਦਾ ਪੇਪਰ ਕਾਹਦਾ ਪੁੱਤ ਅੱਜ?
ਮੈਥ ਦਾ।
ਕੱਲ ਨੂੰ ਆ ਮੈਥ ਦਾ, ਅੱਜ ਤਾਂ ਰਿਵੀਜ਼ਨ ਹੈ।
ਅੱਜ ਹੈ ਮੈਥ।
ਅੱਜ ਰਿਵੀਜ਼ਨ ਹੈ।
ਨਹੀਂ, ਪੇਪਰ ਹੈ।
ਰਿਵੀਜ਼ਨ ਆ ਅੱਜ।
ਪੇਪਰ ਹੈ ਸਾਡਾ।
ਚੱਲ, ਦਿਲਸ਼ਾਨ ਦਾ ਕੱਲ ਨੂੰ ਆ ਮੈਥ ਦਾ।
ਆਹ ਵਾ ਜੀ ਸ਼ਬਦ ਲੈ ਗਿਆ ਰੰਗ।
ਹੋਰ ਯਾਰ ਹੋਲੀ ਆ। ਹਾਂ,
happy ਹੋਲੀ।
happyholi।
ਦੇਖਾਂ ਪਚਕਾਰੀ ਲੈ ਗਿਆ
ਆ ਇਹ ਤਾਂ ਥੱਲੇ ਪਿਆ ਦੇਖ, ਮਹਾ ਹੋਰ ਲੈ ਕੇ ਜਾਵਾਂਗੇ।
ਛੋਟੀ ਭੈਣ ਜੀ, ਦਿਖਾ ਤਾਂ ਦੇ।
ਮੈਂ ਸਬਰੇ ਹਾਂ।
ਆਹ ਲੈ ਗਿਆ। ਅੱਛਾ, ਆਹ ਦੇਖੋ ਜੀ ਜਾਨੀ ਮਿੱਤਰ ਆਪਣਾ। ਲਓ ਜੀ, ਇੱਧਰ ਘੂਟੀ ਵੀ ਤੜਕੀ ਤੜਕੀ ਦੁਕਾਨ ਤੇ ਪਹੁੰਚ ਗਿਆ। ਕਿੰਨੇ ਜਵਾਕ ਮਿਲ ਗਏ ਅੱਜ, ਦੇਖ ਲੈ ਮੈਨੂੰ ਸਵੇਰੇ ਸਵੇਰੇ। ਵੈਰੀ ਗੁੱਡ ਓਏ, ਸਿਆਣਾ ਬੱਚਾ ਪੈਰੀ ਹੱਥ ਲਾਉਂਦਾ।
ਹਾਂ ਬਾਈ, ਟਾਈਮ ਪੈਸੇ
ਦੇਖ ਲੈ ਸਾਰੇ ਜਵਾਕ ਬੁਲਾਉਂਦੇ ਨੇ ਮੈਨੂੰ, ਮੈਂ ਇੰਨਾ ਮੋਹ ਕਰਦਾ ਜਵਾਕਾਂ ਦਾ।
ਕਿਹੜੀਆਂ ਸੀਟਾਂ ਬਈ?
ਕਿਵੇਂ ਆ ਮੇਰਾ ਸਕੂਲ ਨਹੀਂ ਗਿਆ? ਛੁੱਟੀਆਂ ਹੋ ਗਈਆਂ?
ਸੀਟਾਂ
ਲੈ ਮੇਲੇ ਤੇ ਜਾਇਆ ਕਰੇਗਾ?
10 ਟਾਟਾ
ਕੀ ਲਏਗਾ ਮੇਲੇ ਤੋਂ? ਟਰੈਕਟਰ ਟਰਾਲਾ ਵੱਡਾ।
ਹਾਂ,
ਵਾਹ ਠੀਕ ਆ। ਹੋਰ ਫਿਰ
ਤੇ ਤਵੀਆ ਤੇ ਤਵੀਆ ਲੈ ਕੇ ਆਊਂਗਾ ਤੇ ਤਵੀਆ।
ਨਾ ਆਇਆ ਨਹੀਂ ਅੱਜ? ਤਵੀਆਂ ਲਏਗਾ?
ਹਾਂ, ਤੇ ਤਵੀਆ ਤਵੀਆ ਨਹੀਂ, ਜੈਸਾ ਵੀ ਆ, ਜੈਸਾ ਵੀ ਆ ਵੱਡਾ,
ਤਵੀਆਂ। ਹਾਂ, ਕੀ ਲਏਗਾ?
ਜੈਸੀ ਵੀ ਵੱਡਾ।
ਜੇਸੀਬੀ।
ਹਾਂ,
ਠੀਕ ਹੈ, ਵਧੀਆ ਲਿਆਈ ਫਿਰ।
ਹੋਰ ਕੀ ਲਿਆਵਾਂ?
ਹੋਰ ਬੜਾ ਰੰਗ ਰੰਗ
ਕੀਤੇ ਪਾਏਗਾ ਰੰਗ ਓਏ?
ਕੱਲ ਹੋਲੀ ਆ ਨਾ,
ਇਹ ਮੰਮੀ ਤੇ ਪਾਊਗਾ, ਇਹ ਮੰਮੀ ਤੇ ਪਾਏਗਾ ਰੰਗ।
ਕੀ ਕੀਤੇ ਪਾਏਗਾ ਰੰਗ?
ਅੱਜ ਲੂੰਗਾ
ਕੀਤੇ ਪਾਏਗਾ?
ਉਹ ਚਪਕਾੜੀ ਜੀ ਤੇ ਤਾਂ ਰੰਗ ਨਾਲ ਹੀ ਕਰੂੰਗਾ।
ਚਪਕਾਰੀ ਨਹੀਂ ਹੁੰਦੀ,
ਪਤਾ ਬਤਾ ਬਈ, ਉਹਦੇ ਨਾਲ ਹੀ ਕੱਢੂ, ਰੰਗ ਨਾਲ ਹੀ ਕਰ ਲੈ
ਕੀ ਹੁੰਦੀ ਆ? ਨਾ ਉਹਦੇ ਲੈ ਕੇ ਗਿਆ ਸੀ, ਉਹ ਕੀ ਲੈ ਕੇ ਗਿਆ ਸੀ?
ਪਚਕਾਰਾ
ਪਚਕਾਰ। ਪਹਿਲਾਂ ਕਹਿੰਦਾ ਚਪਕਾਰੀ, ਬੋਲਦਾ ਵਾਲਾ ਘੰਟਾ। ਠੰਡਾ ਠੰਡਾ ਪੀ ਲਿਆ?
ਨਾ
ਸਵੇਰੇ ਸਵੇਰੇ ਨਹੀਂ ਪੀਣਾ ਫਿਰ।
ਹੱਥ ਨੇ ਮੈਨੂੰ ਨਾ
ਠੀਕ ਆ।
ਪਤਾ ਰੰਗ ਲੂੰਗਾ ਬਈ, ਕੱਲ ਹੋਲੀ ਆ।
ਕਿਹੜਾ ਰੰਗ ਲਏਗਾ? ਲਾਲ, ਹਰਾ, ਪੀਲਾ, ਨੀਲਾ, ਪੀਲਾ।
ਸਾਰਾ ਤਾਂ ਚੱਕਰ ਇਹ ਵੀ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ।
ਹੈਂ,
ਐ ਚੰਗਾ ਬਲੂ ਵਾਲਾ, ਬਲੂ ਕਲਰ ਦਾ।
ਆ ਲਏਗਾ?
ਹਾਂ, ਇਹ
ਠੀਕ ਹੈ, ਬਲੂ ਕਲਰ ਦਾ ਰੰਗ ਲਊਗਾ ਘੂਟੀ। ਯੈਲੋ ਲੈ ਲਿਆ ਹੈ?
ਹਾਂ, ਇੱਕ
ਠੀਕ।
ਲੈ ਬਈ, ਲਾ ਵੀ ਦਿੰਦਾ ਮੂੰਹ ਤੇ।
ਰਬੜ ਦਾ ਲੈ ਲਓ,
ਰਬੜ ਤਾਂ ਫੇਰ ਲੈ ਲਈ, ਪਹਿਲਾਂ ਰੰਗ ਤਾਂ ਪਵਾ ਲਾ।
ਰੰਗ ਦਾ ਪਾ ਲਓ। ਇਹ ਪਾਲ
ਲੈ
ਚੱਕ
ਆ ਰੱਬ ਤੇ ਲਵੇ ਹੱਥ 'ਚ, ਆਪ ਹੀ ਝਾੜੂੰਗਾ ਮੈਂ। ਲੈ ਮੈਨੂੰ ਫੜਾ ਦੇ।
ਓਏ, ਆ ਕੁਰਸੀ ਜੀ ਲੋਟ ਕਰਾ ਲਾ ਤਾਂ ਓਏ ਸੱਟ ਮਾਰੂਗੀ। ਚੱਲ ਇੱਕੇ
ਕਿਵੇਂ
ਕਦੋਂ ਆਇਆ ਦੀ
ਮੈਂ ਗੱਲ
ਮੇਲੇ ਕਰਕੇ?
ਨਾ ਹੋਲੀ ਦੀਆਂ ਛੁੱਟੀਆਂ ਸੀ, ਉੱਥੇ ਕਿਹੜਾ ਮੇਲੇ ਦਾ ਪਤਾ ਭੈਣ।
ਨਾ ਮਾਂ ਕਿਤੇ ਤੂੰ ਆ ਗਿਆ ਹੋਵੇਂ ਮੇਲੇ ਕਰਕੇ।
ਹੋਲੀ ਦੀਆਂ ਛੁੱਟੀਆਂ ਹੀ ਸੀ
ਕਹਿ
ਅਮੜਿਆ ਰੰਗ
4-5 ਦੋਨਾਂ ਦੇ ਮੇਲਾ ਦੇਖ ਜਾਂਗੇ।
ਬਾ ਫਿਰ ਮੇਲਾ ਵੀ ਲੰਘ ਜੂ, ਮੇਲਾ ਵੀ ਵਿੱਚ ਹੀ ਆ ਜੂ ਬਸ ਫਿਰ।
ਅਮੜਿਆ
ਰੰਗ ਦੇ ਵੀ ਮੁੰਡੇ ਦਾ ਓਏ ਤੇਰੇ ਆ ਕੀ ਚੱਕੀ ਫਿਰਦਾ?
ਓਏ ਉਹਦੇ ਮੱਖੀਆਂ ਵਾਲੇ।
ਕਿਹਦੇ ਲੱਗ ਗਈਆਂ ਮੱਖੀਆਂ?
ਮੱਛਰ।
ਮੱਛਰ ਰੱਖ ਰੱਖੀਆਂ ਤਾਂ ਵੇਚਦੇ ਪਰਾਂ, ਬਾਹਰ ਲੰਘ ਜਾ।
ਮੈਂ ਸਮਝੇ ਝੋਟੀਆਂ ਨੇ। ਲੰਘਣ ਵਕਤ ਆ ਗਿਆ।
ਊਂ ਖੱਪੀ ਜਾਂਦਾ ਉਰੇ। ਵਕਤ ਆਈ ਨਹੀਂ ਹਜੇ, ਤੂੰ ਬਾਅਦ ਕਦੋਂ ਆਊਗਾ? ਮੁੰਡਾ ਵਗ ਗਿਆ, ਨੂੰਹ ਵਗ ਗਈ, ਕੁੜੀ ਵਗ ਗਈ, ਉਦੋਂ ਬਾਅਦ ਹਜੇ ਕਦੋਂ ਜਾਏਗਾ ਤੂੰ?
ਸਾਲ ਭਰ ਨੂੰ ਆਊ। ਸਾਲ ਭਰ।
ਔਰ ਨਿੱਕੇ ਹੁਰੀ ਦੇਖ ਲੈ ਭਾਵੇਂ ਤੇਰੇ ਨੂੰ ਮਗਰੋਂ ਵਗ ਗਈ।
ਉਹ ਕਾਲੇ ਨੇ।
ਤੂੰ ਕਿਉਂ ਨਹੀਂ ਜਾਂਦਾ ਰੇ?
ਮੈਂ ਦੇਣੇ ਵਾਲੇ ਨੇ।
ਪੈਸੇ ਤੇ ਦੱਬ ਜਾ ਭੈਣ ਦੀ ਪਰਾਂ।
ਨਾ ਨਾ ਨਾ, ਸਭ ਕੇ ਟਾਈਮ ਡਬਲ।
ਉਹ ਬਾਹਰ ਲੰਘ ਜਾ, ਉੱਥੋਂ ਰਿਪੋਰਟ ਲਿਖਿਆ ਦਾਂਗੇ ਭਈ ਵੀ ਤਾਂ ਮਰ ਗਿਆ, ਗੁੰਮ ਹੋ ਗਿਆ ਜਾਂ ਐਂ ਲਿਖਿਆ ਦਾਂਗੇ। ਹੈਂ, ਕਿਹਦੋਂ ਲਿਆ ਇਹ?
ਇਹ ਨਿੱਲੇ ਦੇ।
ਅੱਛਾ ਠੀਕ ਆ। ਹਾਂਜੀ, ਹੁਣ ਆਪਾਂ ਪਹੁੰਚ ਗਏ ਜੀ ਆਪਣੇ ਪਿੰਡ ਸਰੋਵਰ ਤੇ ਜੀ। ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ, ਜਿਨ੍ਹਾਂ ਦਾ ਜਨਮ ਸਥਾਨ ਚੀਮਾ ਮੰਡੀ, ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ 15, 16, 17 ਮਾਰਚ ਨੂੰ ਪਿੰਡ ਚੀਮਾ ਮੰਡੀ ਵਿਖੇ ਮੇਲਾ ਲੱਗਦਾ ਜੀ। ਤੇ ਆਪਣੇ ਸਤੌਜ ਨਗਰ ਵਿੱਚ 3 ਦਿਨ ਇੱਥੇ ਲੰਗਰ ਚੱਲੂਗਾ ਜੀ। ਗੁਲਾਬ ਜਾਮਣਾ, ਬ੍ਰੈਡ ਪਕੌੜੇ ਤੇ ਗੰਨੇ ਦਾ ਜੂਸ ਜੀ। ਪਾਣੀ ਵੀ ਛੱਡਤਾ ਜੀ ਸਰੋਵਰ ਦੇ ਵਿੱਚ। ਹੁਣ ਆਪਾਂ ਆਏ ਆ ਜੀ ਇੱਥੇ ਸੇਵਾ ਕਰਾਉਣ ਵਾਸਤੇ। ਗੁਲਾਬ ਗਲੂਬ ਜਾਮਣਾ ਬਣਾਉਣੇ ਆ ਜੀ ਅੱਜ। ਲਓ ਜੀ, ਹੁਣ ਆਪਾਂ ਪਹੁੰਚ ਗਏ ਲੰਗਰ ਦੇ ਵਿੱਚ।
ਹੁਣ ਪਹੁੰਚ ਗਏ, ਇਹ ਨਹੀਂ ਰਾਤੀ ਬੜੇ ਆ।
ਬਾਬਾ ਕੱਲਾ ਕਹਿ ਰਿਹਾ ਬੰਦਾ ਯਾਰ, ਮੈਨੂੰ 100 ਕੰਮ ਹੁੰਦੇ ਨੇ, ਥੋੜੇ ਤਾਂ ਜਵਾਕ ਹੈਗੇ ਨੇ ਕੰਮ ਕਰਨ ਵਾਲੇ। ਚੱਲ ਪਈ ਜੀ ਸੇਵਾ ਲੰਗਰ ਦੀ ਸ਼ੁਰੂਆਤ ਹੋ ਗਈ ਅੱਜ। 17 ਤਰੀਕ ਤੱਕ ਹੀ ਚੱਲੂ ਇੱਥੇ ਪ੍ਰਸ਼ਾਦਾ ਪਾਣੀ ਸਾਰਾ ਕੁਝ ਇੱਥੇ ਹੀ।
ਗੁਲਾਬ ਜਾਮਣ,
ਗੁਲਾਬ ਜਾਮਣਾ ਵੀ ਅੱਜ ਤਿਆਰ ਹੋ ਜਾਣਗੀਆਂ ਜੀ। ਆਹ ਆਪਣੇ ਹਲਵਾਈ ਵੀਰ ਕੀ ਹਾਲ ਆ? ਸ਼ੇਰਾ ਸਿੰਘ ਹਲਵਾਈ ਜਿਹੜੇ ਸੇਵਾ ਨਿਭਾ ਰਹੇ ਨੇ ਉਰੇ ਫ੍ਰੀ ਕੰਮ ਕਰਨ ਦੀ ਹਲਵਾਈ ਦੀ।
ਕਿਹੜੇ ਕਿਹੜੇ
ਮਾਈਆਂ ਰੋਟੀ ਪ੍ਰਸ਼ਾਦੇ ਲਾ ਰਹੀਆਂ ਨੇ ਸੇਵਾਦਾਰ ਵਾਸਤੇ। ਖੰਡ ਖੋਰੀ ਆ ਰਹੀ ਹੈ ਜੀ। ਇਧਰੋਂ ਰਾਮ ਖੋਆ ਕੱਢ ਰਿਹਾ ਹੈ ਜੀ, ਖੋਆ ਗੁਲਾਬ ਜਾਮਣਾ ਚ ਪਾਵਾਂਗੇ। ਚੱਲ ਵੀ ਜੀ ਖੋਆ ਕੱਢਣ ਵਾਲੀ ਮਸ਼ੀਨ ਆਹ ਮਸ਼ੀਨ ਵਧੀਆ ਖੁਰਚਣੇ ਮਾਰਨ ਨਾਲੋਂ ਨਾਲੇ। ਲਓ ਜੀ ਖੋਆ ਰੈਡੀ ਆ, ਬਣ ਗਈ ਰਾਬੜੀ। ਗੁਲਾਬ ਜਾਮਣਾ ਚ ਪਾਵਾਂਗੇ ਜੀ, ਵਧੀਆ ਪਿਓਰ ਗੁਲਾਬ ਜਾਮਣਾ ਬਣਾਵਾਂਗੇ ਖੋਏ ਵਾਲੀਆਂ।
ਮਨਾ ਦੀ ਓਏ ਇਹਦੀ ਤਾਂ ਹੈਪੀ ਹੋਲੀ ਆ ਦੇ। ਦੇਖਾਂ ਓਏ ਇਧਰ ਚੱਕੀ। ਚੱਲ ਰਹੀ ਹੈ ਜੀ ਸੇਵਾ ਪੌੜੀਆਂ ਧੋਣ ਦੀ। ਦੇਖ ਸਕਦੇ ਹੋ ਮਾਈਆਂ ਬੱਚੇ ਵਿੱਚ ਹੋਲੀ ਖੇਡ ਕੇ ਨਹਾਈ ਵੀ ਜਾਂਦੇ ਨੇ। ਇਹੀ ਜ਼ਿੰਦਗੀ ਆ ਬਾਈ, ਜੀ ਤੋਂ ਨਜ਼ਾਰੇ ਲਏ ਜਾਂਦੇ ਨੇ ਲੈ ਲਓ, ਨਜ਼ਾਰੇ ਇਕੱਲੇ ਪੈਸੇ ਨਾਲ ਨਹੀਂ ਆਉਂਦੇ। ਇਹੋ ਜਿਹੀਆਂ ਚੌੜ ਮਸਤੀਆਂ ਕਰਦੇ ਰਹੋ, ਜ਼ਿੰਦਗੀ ਦਾ ਆਨੰਦ ਲਓ, ਜ਼ਿੰਦਗੀ ਨੂੰ ਜਿਉ, ਜ਼ਿੰਦਗੀ ਨੂੰ ਕੱਟਣਾ ਨਹੀਂ ਚਾਹੀਦਾ, ਜ਼ਿੰਦਗੀ ਨੂੰ ਜਿਉਣਾ ਚਾਹੀਦਾ ਬਾਈ। ਦੇਖੋ ਹੋਲੀ ਹੋਲੀ ਖੇਡ ਕੇ ਵਿੱਚ ਹੀ ਨਹਾਈ ਜਾਂਦੇ ਨੇ, ਵਿੱਚ ਹੀ ਸੇਵਾ ਚੱਲੀ ਜਾਂਦੀ ਹੈ ਜੀ। ਇਹ ਆਪਾਂ ਸੁਨਾਮ ਕੰਮ ਆ ਥੋੜਾ ਜਿਹਾ, ਸੁਨਾਮ ਦੀ ਗੇੜੀ ਲਾ ਕੇ ਆਉਣੇ ਆ ਹੁਣ। ਲਓ ਜੀ ਪਹੁੰਚ ਗਏ ਸੁਨਾਮ, ਹੁਣ ਪੀਨੇ ਆ ਜੂਸ ਗੰਨੇ ਵਾਲਾ ਕਿ ਗੋਲੀ ਵਾਲਾ?
ਕਿਹੜਾ ਪੀਓਗੇ ਦੇਖੋ?
ਗੋਲੀ ਵਾਲਾ। ਗੰਨੇ ਵਾਲਾ ਤਾਂ ਉੱਥੇ ਪੀ ਲਾਂਗੇ। ਗੋਲੀ ਵਾਲਾ ਬਣਾ ਲਓ ਜੀ। ਗੋਲੀ ਵਾਲਾ ਬੱਤਾ। ਹੈਪੀ ਹੋਲੀ। ਗਿਆ ਜੀ ਫਾਟਕ, ਜਿਹੜੇ ਕੰਮ ਦਾ ਡਰ ਤੀ ਉਹੀ ਹੋ ਗਿਆ। ਪਹੁੰਚ ਗਏ ਜੀ ਸਬਜ਼ੀ ਮੰਡੀ, ਲੰਗਰ ਵਾਸਤੇ ਸਬਜ਼ੀ ਲੈਣੇ ਆ ਜੀ ਸੁਨਾਮ। ਲਓ ਜੀ ਲਾਗੇ ਸੇਵਾਦਾਰ ਗੁਲਾਬ ਜਾਮਣਾ ਗੋਲ ਕਰਨਾ, ਖੋਏ ਵਾਲੀਆਂ ਗੁਲਾਬ ਜਾਮਣਾ। ਮੂੰਹ ਤੋਂ ਆਇਆ ਤੂੰ ਓਏ ਰੰਗ ਨਾਲ ਲਪੇਟਦਾ ਤੀ ਨਾ। ਇੱਧਰ ਬਾਈ ਪਕਾ ਰਿਹਾ ਗੁਲਾਬ ਜਾਮਣਾ, ਦੇਖੋ। ਇੱਧਰ ਬਾਈ ਪਕੌੜੇ ਲਾ ਰਿਹਾ।
ਨਾ।
ਆਹ ਟਾਵਰ ਨਾਲ LCD ਲਾ ਲਾ।
ਰੰਗ ਲੈ ਕੇ ਦੇ।
ਰੰਗ ਰੁੰਗ ਨਹੀਂ ਕੋਈ ਮਿਲਦਾ ਤੈਨੂੰ।
ਕਿਆ?
ਨਾ, ਆਹ ਪੈ ਜਾ ਅੰਦਰ, LCD ਦੇਖ।
ਕੋਈ ਰੰਗ ਰੁੰਗ ਨਹੀਂ ਮਿਲਦੇ ਤੈਨੂੰ। ਪੇਪਰ ਦੱਸ ਪਹਿਲਾਂ ਕਿਵੇਂ ਹੋਇਆ?
ਪੇਪਰ ਦਾ ਰਿਵੀਜ਼ਨ ਸੀ।
ਅੱਜ ਪੇਪਰ ਆਇਆ ਨਹੀਂ ਕਿ ਕੱਲ ਵੀ ਰਿਵੀਜ਼ਨ ਸੀ? ਉਹ ਗੱਪ ਮਾਰੀ ਜਾਂਦਾ, ਪੇਪਰ ਹੈਗਾ ਤਾਂ ਹੈਗਾ ਸੀ ਓਏ।
ਵਧੀਆ ਹੋਇਆ, ਵਧੀਆ ਹੋਇਆ, ਵਧੀਆ।
ਕਾਹਦਾ ਸੀ?
ਮੈਥਮੈਟਿਕਸ।
ਕਰਿਆ ਸਾਰਾ ਜੱਲਾ ਵਰਦੀ ਲਾ।
ਮਾਰਿਆ ਕਿਉਂ ਆ? ਮੰਮੀ ਲਾਇਓ।
ਲੈ ਲਿਆ ਜੀ ਦਿਲਸ਼ਾਨ ਨੇ ਕਿਲੋ ਰੰਗ ਲੈ ਲਿਆ, ਦੇਖੋ ਚਾਰ ਭਾਂਤਾ ਪਚਕਾਰੀ ਲੈ ਲਈ। ਹੁਣ ਅਸੀਂ ਚੱਲੇ ਖੇਤ ਜਵਾਕਾਂ ਨਾਲ ਹੋਲੀ ਖੇਡਣਾ ਚਾਚੇ ਕੇ ਘਰੇ। ਐ ਹੈਗਾ ਜੀ ਦਿਲਸ਼ਾਨ ਦਾ ਫਰੈਂਡ, ਬੈਸਟ ਫਰੈਂਡ, ਉਹ ਹੈਪੀ ਹੋਲੀ ਕਰਤੀ ਜੀ। ਹੈਪੀ ਹੋਲੀ ਪ੍ਰਨੀਤ, ਹੈਪੀ ਹੋਲੀ। ਜਗੇ ਆਪਾਂ ਰੋਬਨ ਕੋਲੇ ਪਹਿਲੀ ਬੁਲਬੁਲੇ ਭਰੀ ਫਿਰਦਾ ਓਏ, ਨਾਲੇ ਰੰਗ।
ਸਿਰ ਪੇ ਆ, ਸਿਰ ਪੇ।
ਹੁਣ ਆ ਤੂੰ ਕਿਸੇ ਕੋਈ ਬੰਦਾ ਮਾਰਦੀ ਸਪਰੇਅ ਛਿੜਕ ਕੇ।
ਇੱਕ ਤਾਂ ਬੋਲ ਦੇ।
Happy Holi, happy Holi, happy Holi.
happy Holi. ਤੇਰੀ ਮੇਰਾ ਨਹੀਂ ਹੋਣੀ।
ਲੈ ਮੇਰੇ ਮਾਰ ਲਾ।
ਵਧੀਆ ਹੋਲੀ। ਖੜ ਖੜ ਜਾ, ਪਹਿਲਾਂ ਰੰਗ ਹੋਲੇ ਦੇ।
ਪਾ ਦੇ ਪਾ ਦੇ ਪਾ ਦੇ ਪਾ ਦੇ, ਬਸ ਬਸ ਬਸ।
ਪਾਪਾ ਯਾਰ ਤਾਂ ਖੋਲਦਾ ਮੈਂ। ਲੈ
ਲੈ ਖੋਲਾ ਤੂੰ ਖੋਲਾ ਲੈ ਬਈ, ਵਿੱਚ ਹੀ ਤੇਰਾ ਚੰਗਾ।
ਆ
ਓਏ ਰੋਬਨ ਵਾਧੂ ਲੈ ਆ ਰੰਗ ਚੰਗਾ, ਵਿੱਚ ਹੀ ਖੇਡ ਲਿਓ।
ਕੋਈ ਨਾ, ਮੈਂ ਇਹਦੇ ਪਏ ਆ ਉੱਥੇ ਜਾ।
ਆਹ ਕਿੰਨਾ ਕਿਲੋ ਲੈ ਆ ਮੈਂ।
ਲੈ ਆ ਦੇ।
ਦੇਖੋ ਜੀ ਬੱਚੇ ਹੋਲੀ ਖੇਡਦੇ। ਤੁਸੀਂ ਤਾਂ ਉੱਡੀ ਜਾਂਦਾ ਰੰਗ, ਲੱਗਦਾ ਤਾਂ ਹੈ ਨਹੀਂ।
ਆੜਦੇ ਆੜਦੇ ਆਪੀ ਆ ਫੜੋ, ਮੈਂ ਆ ਫੜੋ।
ਮੈਂ ਵੀ ਲਾਉਂਗਾ। ਹੈਪੀ ਹੋਲੀ।
ਠੰਡੀ ਆ ਗਈ, ਮੈਂ ਕਹਤਾ। ਉੱਪਰ ਫੁੱਟ ਗਿਆ। ਆ ਜਾ।
ਉਹ ਬੁੱਟਿਆ ਨਹੀਂ। ਓਏ ਆਏ ਓਏ, ਉਹ ਉੱਤੇ ਉੱਤੇ ਧਰਕੀ ਮਾਰਦੇ ਨੇ। ਬੁਲਬੁਲਾ ਭੰਨਣ ਦਾ ਸਟਾਈਲ ਦੇਖੋ, ਉਹ ਭੰਨਦਾ। ਚੱਲ ਚੱਲ ਚੱਲ, ਉਹ ਬਸ, ਉਹ ਜਮੀ ਪਿਆਉਂਦਾ ਓਏ। ਮੈਨੂੰ ਵੀ ਲਵੇੜ ਗਏ ਜੀ ਰੰਗ ਨਾਲ, ਦੇਖੋ ਨਹਾਉਣਾ ਪਊ ਹੁਣ। ਹਾਂਜੀ, ਹੁਣ ਕਰਦੇ ਹਾਂ ਜੀ ਆਪਾਂ ਬਲੌਗ the and. Video ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਏ।